ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਦੇ ਜੀਵਤ ਰਾਜ ਮੈਂ ਸਾਰਿਆਂ ਨੂੰ ਜੈ ਮਸੀਹ ਦੀ ਆਖਦਾ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਹਾਡੀ ਸਾਰਿਆਂ ਦੀ ਸਲਾਮਤੀ ਹੋਵੇ। ਆਮੀਨ, ਹਾਲੇਲੂਇਆ। ਕਲੀਸਿਆ, ਇੱਕ ਖਾਸ ਟੌਪਿਕ ਨੂੰ ਲੈ ਕੇ ਮੈਂ ਤੁਹਾਡੇ ਵਿਚਕਾਰ ਮੌਜੂਦ ਹੋਇਆ। ਟੌਪਿਕ ਕੀ ਹੈ? ਜਿਵੇਂ ਅਸੀਂ ਪੜ੍ਹਦੇ ਹਾਂ ਉਪਦੇਸ਼ਕ ਦੀ ਪੋਥੀ ਬਾਰਾਂ ਅਧਿਆਇ ਉਹਦੀ ਇੱਕ ਆਇਤ ਨੂੰ, ਉਹਦੇ ਵਿੱਚ ਲਿਖਿਆ ਹੈ, ਹੇ ਨੌਜਵਾਨ, ਆਪਣੀ ਜਵਾਨੀ ਵੇਲੇ ਆਪਣੇ ਕਰਤਾਰ ਨੂੰ ਚੇਤੇ ਰੱਖ, ਜੋ ਦਿਨ ਨਹੀਂ ਆਏ ਜੋ ਤੂੰ ਆਖੇਂਗਾ ਇਹਨਾਂ ਦਿਨਾਂ 'ਚ ਮੈਨੂੰ ਕੋਈ ਸੁੱਖ, ਕੋਈ ਆਨੰਦ ਨਹੀਂ। ਔਰ ਇਹ ਨੌਜਵਾਨਾਂ ਦੇ ਵਿਸ਼ੇ 'ਚ ਖਾਸ ਕਰਕੇ ਜ਼ਰੂਰੀ ਮੈਸੇਜ ਹੈ, ਕਿਉਂਕਿ ਨੌਜਵਾਨੀ ਦੇ ਵਿੱਚ ਹੀ ਪਰਮੇਸ਼ਰ ਇਸਤੇਮਾਲ ਕਰਦੇ ਸਭਨਾਂ ਨੂੰ। ਬੁਢਾਪੇ 'ਚ ਸਭ ਹੀ ਖੁਦਾ ਨੂੰ ਯਾਦ ਕਰਦੇ ਨੇ, ਗਲਤ ਨਹੀਂ ਹੈ ਉਹਨਾਂ ਦਾ ਯਾਦ ਕਰਨਾ, ਪਰ ਜੇਕਰ ਉਹਨਾਂ ਨੇ ਨੌਜਵਾਨੀ ਦੇ ਵਿੱਚ ਕੁਝ ਪਰਮੇਸ਼ਰ ਦੇ ਲਈ ਕੀਤਾ ਨਹੀਂ ਔਰ ਨੌਜਵਾਨੀ ਦੇ ਵਿੱਚ ਆਪਣੀ ਸਮਝ, ਆਪਣੀ ਸਰੀਰ ਦੀ ਇੱਛਾ ਦੇ ਅਨੁਸਾਰ ਚੱਲੇ, ਤਾਂ ਫਿਰ ਬੁਢਾਪੇ ਦੇ ਵਿੱਚ ਵੀ ਪਰਮੇਸ਼ਰ ਉਹਨਾਂ ਵੱਲ ਜ਼ਿਆਦਾ ਖਾਸ ਧਿਆਨ ਨਹੀਂ ਕਰਦਾ। ਮਾਫ ਜ਼ਰੂਰ ਕਰੇਗਾ, ਪਰ ਉਹ ਪੂਰੀ ਤਰ੍ਹਾਂ ਨਹੀਂ ਮਾਫ ਕਰੇਗਾ, ਕਿਉਂਕਿ ਉਹਨਾਂ ਨੇ ਨੌਜਵਾਨੀ ਦੇ ਵਿੱਚ ਪਰਮੇਸ਼ਰ ਨੂੰ ਤਿਆਗਿਆ। ਪਰ ਅੱਜ ਜੇਕਰ ਜਿੰਨੇ ਵੀ ਭੈਣ ਭਰਾ ਅੱਜ ਤੁਸੀਂ ਨੌਜਵਾਨੀ ਦੇ ਵਿੱਚ ਹੋ, ਤਾਂ ਤੁਸੀਂ ਇੱਕ ਚੀਜ਼ ਨੂੰ ਯਾਦ ਰੱਖੋ, ਵਚਨ ਨੂੰ ਤੁਸੀਂ ਜਾਣਦੇ ਹੋਏ ਵੀ ਅਣਜਾਣ ਬਣਦੇ ਹੋ ਤਾਂ ਫਿਰ ਤੁਹਾਡੇ ਲਈ ਬਹੁਤ ਵੱਡਾ ਪਾਪ ਹੈ। ਕਲਾਮ 'ਚ ਲਿਖਿਆ ਹੈ, ਜੇਕਰ ਕਲਾਮ ਨੂੰ ਚੰਗੀ ਤਰ੍ਹਾਂ ਪੜ੍ਹੀਏ ਤਾਂ ਉਹਦੇ ਵਿੱਚ ਲਿਖਿਆ ਹੈ, ਖਾਸ ਕਰਕੇ ਨੌਜਵਾਨਾਂ ਦੇ ਲਈ ਲਿਖਿਆ। ਨੌਜਵਾਨਾਂ ਦਾ ਸਭ ਤੋਂ ਪਹਿਲ ਕੰਮ ਕੀ ਹੈ? ਨੌਜਵਾਨਾਂ ਦੇ ਲਈ ਬਹੁਤ ਸਾਰੀਆਂ ਆਇਤਾਂ ਲਿਖੀਆਂ, ਬਹੁਤ ਸਾਰੀਆਂ ਚੀਜ਼ਾਂ, ਔਰ ਉਹਨਾਂ ਵਿੱਚੋਂ ਸਭ ਤੋਂ ਉੱਤਮ ਤੇ ਇਹੀ ਹੈ, ਹੇ ਨੌਜਵਾਨ, ਆਪਣੀ ਜਵਾਨੀ ਵੇਲੇ ਆਪਣੇ ਕਰਤਾਰ ਨੂੰ ਚੇਤੇ ਰੱਖ, ਯਾਨੀ ਕਿ ਨੌਜਵਾਨੀ ਦੇ ਦਿਨਾਂ 'ਚ ਤੂੰ ਆਪਣੇ ਪਿਤਾ, ਆਪਣੇ ਸਿਰਜਣਹਾਰ ਨੂੰ ਯਾਦ ਰੱਖ। ਅੱਜ ਉਹ ਦਿਨ ਨਹੀਂ ਆਏ ਜੋ ਤੂੰ ਆਖੇਂਗਾ ਵੀ ਸਭ ਕੁਝ ਹੋਣ ਦੇ ਬਾਵਜੂਦ ਵੀ ਮੇਰੇ ਅੰਦਰ ਕੋਈ ਚੈਨ, ਕੋਈ ਸਕੂਨ ਦੀ ਜ਼ਿੰਦਗੀ ਨਹੀਂ ਹੈ, ਮੈਂ ਖਾਲੀ ਖਾਲੀ ਜਾਵਾਂ। ਔਰ ਇਸ ਲਈ ਇਸ ਚੀਜ਼ ਨੂੰ ਤੁਸੀਂ ਧਿਆਨ 'ਚ ਰੱਖੋ ਕਿ ਤੁਸੀਂ ਪਰਮੇਸ਼ਰ ਦਾ ਕੰਮ ਕਰਨਾ ਹੈ। ਕੰਮ ਕਿਵੇਂ ਕਰਨਾ? ਮੈਂ ਤੁਹਾਨੂੰ ਆਪਣੇ ਕੰਮਕਾਰ ਕਿੱਤੇ ਛੱਡਣ ਲਈ ਨਹੀਂ ਕਹਿ ਰਿਹਾ। ਤੁਸੀਂ ਕੰਮ ਕਿਵੇਂ ਕਰਨਾ? ਤੁਸੀਂ ਹੁਣ ਸਭ ਜੇਕਰ ਸਟਾਰਟਿੰਗ ਤੋਂ ਦੇਖਿਆ, ਸਭ ਪਾਸਟਰ ਸਾਹਿਬਾਨ ਨਹੀਂ ਬਣ ਜਾਣੇ, ਹਰ ਇੱਕ ਦੀ ਕਾਲਿੰਗ ਅਲੱਗ ਹੈ, ਪਰਮੇਸ਼ਰ ਦੀ ਮਰਜ਼ੀ ਹੈ। ਮੈਂ ਆਪਣੀ ਮਰਜ਼ੀ ਦੇ ਅਨੁਸਾਰ ਖੁਦਾ ਦਾ ਦਾਸ ਨਹੀਂ ਹਾਂ, ਮੈਂ ਪ੍ਰਭੂ ਦੀ ਇੱਛਾ ਦੇ ਅਨੁਸਾਰ ਖੁਦਾ ਦਾ ਦਾਸ ਹਾਂ। ਪ੍ਰਭੂ ਨੇ ਚੁਣਿਆ, ਠਹਿਰਾਇਆ, ਪਰ ਮੈਨੂੰ ਕਾਹਦੇ ਲਈ ਚੁਣਿਆ ਕਿ ਨੌਜਵਾਨਾਂ ਨੂੰ ਔਰ ਸਭ ਭੈਣ ਭਰਾਵਾਂ ਨੂੰ ਮੈਂ ਪਰਮੇਸ਼ਰ ਦਾ ਮਾਰਗ ਦਿਖਾ ਪਾਵਾਂ ਔਰ ਪ੍ਰਭੂ ਦੇ ਵਚਨ ਨੂੰ ਸਮਝਾ ਪਾਵਾਂ, ਖੁਦ ਖੁਦਾ ਕੋਲੋਂ ਸਿੱਖ ਕੇ ਪ੍ਰਭੂ ਦੇ ਆਤਮਾ ਦੁਆਰਾ ਦੂਜਿਆਂ ਨੂੰ ਪ੍ਰਚਾਰ ਕਰ ਸਕਦਾ ਕਰ ਸਕਾਂ। ਤੁਹਾਡੇ ਲਈ ਇੱਕ ਮੈਸੇਜ ਕੀ ਹੈ, ਖਾਸ ਕਰਕੇ ਜਿੰਨੇ ਵੀ ਭੈਣ ਭਰਾ ਮੈਨੂੰ ਦੇਖ ਰਹੇ, ਜੇਕਰ ਤੁਸੀਂ ਨੌਜਵਾਨੀ ਦੇ ਵਿੱਚ ਹੋ ਚਾਹੇ ਜਿਸ ਵੀ ਉਮਰ ਦੇ ਵਿੱਚ ਹੋ, ਖਾਸ ਕਰਕੇ ਨੌਜਵਾਨਾਂ ਦੇ ਲਈ ਸੰਦੇਸ਼, ਤੁਹਾਡੀ ਉਮਰ ਕੋਈ ਵੀ ਹੋ ਸਕਦੀ ਹੈ, ਤੁਸੀਂ ਪਰਮੇਸ਼ਰ ਦੇ ਵਚਨ ਨੂੰ ਫੈਲਾ ਸਕਦੇ ਹੋ। ਕਿਵੇਂ? ਇੱਕ ਸ਼ੇਅਰ ਦੇ ਦੁਆਰਾ ਤੁਸੀਂ ਜਿਸ ਰੀਤੀ ਨਾਲ ਇਹ ਜੋ ਪ੍ਰੀਚ ਪਰਮੇਸ਼ਰ ਦਾ ਵਚਨ ਜੋ ਫੈਲਦਾ ਹੈ, ਜੋ ਤੁਸੀਂ ਮੈਸੇਜ ਹੁਣ ਵੀ ਸੁਣ ਰਹੇ ਹੋ, ਜੇਕਰ ਇਸ ਮੈਸੇਜ ਨੂੰ ਜਿੰਨੀਆਂ ਵੀ ਵੀਡੀਓਜ਼ ਆਉਂਦੀਆਂ, ਤੁਸੀਂ ਇਹਨਾਂ ਨੂੰ ਦੂਜਾ ਤੱਕ ਸ਼ੇਅਰ ਕਰ ਪਾਓ, ਆਪਣੇ ਰਿਲੇਟਡ, ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਤੱਕ ਔਰ ਆਪਣੇ ਸੱਜਣ ਜਿੰਨੇ ਵੀ ਭਰਾ, ਯਾਰ ਦੋਸਤ ਤੁਹਾਡੇ ਫਰੈਂਡ ਸਰਕਲ ਦੇ ਵਿੱਚ ਆ, ਤੁਸੀਂ ਉਹਨਾਂ ਨੂੰ ਇਹ ਸ਼ੇਅਰ ਕਰ ਸਕਦੇ ਹੋ ਔਰ ਉਹ ਪਰਮੇਸ਼ਰ ਦੇ ਆਤਮਾ ਦੁਆਰਾ ਇਸ ਵੀਡੀਓ ਨੂੰ ਦੇਖ ਕੇ ਆਸ਼ੀਸ਼ਿਤ ਹੋ ਸਕਦੇ। ਹੋ ਸਕਦਾ ਬਹੁਤ ਸਾਰਾ ਕੋਈ ਨਿਰਾਸ਼ਾ ਦੇ ਵਿੱਚ ਹੋਵੇ, ਕੋਈ ਦੁਖੀ ਪਰੇਸ਼ਾਨੀ ਦੇ ਵਿੱਚ ਹੋਵੇ, ਪਰ ਉਹ ਤੁਹਾਨੂੰ ਦੱਸ ਨਹੀਂ ਪਾ ਰਿਹਾ, ਅੰਦਰ ਅੰਦਰ ਜਿਵੇਂ ਖੋਖਲਾ ਹੋਈ ਜਾਂਦਾ, ਜਿਵੇਂ ਇੱਕ ਲੱਕੜ ਨੂੰ ਘੁਣ ਲੱਗੀ ਹੁੰਦੀ ਹੈ, ਬਾਹਰੋਂ ਤਾਂ ਬਹੁਤ ਸੁੰਦਰ ਲੱਗਦੀ ਪਰ ਅੰਦਰ ਅੰਦਰ ਉਹ ਖਾਧੀ ਜਾ ਰਹੀ ਹੁੰਦੀ ਹੈ। ਉਵੇਂ ਸ਼ੈਤਾਨ ਬਹੁਤਿਆਂ ਨੂੰ ਹੋ ਸਕਦਾ ਖਾ ਰਿਹਾ ਹੋਵੇ, ਤੁਸੀਂ ਨਹੀਂ ਜਾਣਦੇ, ਪਰ ਤੁਹਾਡਾ ਇੱਕ ਸ਼ੇਅਰ ਕੀਤਾ ਹੋਇਆ ਇੱਕ ਵੀਡੀਓ, ਇੱਕ ਪਰਮੇਸ਼ਰ ਦਾ ਪਵਿੱਤਰ ਵਚਨ ਉਹਨਾਂ ਦੀ ਜ਼ਿੰਦਗੀ ਨੂੰ ਬਚਾ ਸਕਦਾ ਹੈ। ਇਸ ਲਈ ਤੁਸੀਂ ਜੇਕਰ ਆਪਣੀ ਜ਼ਿੰਮੇਵਾਰੀ ਨੂੰ ਥੋੜ੍ਹੇ ਸਮਝਦੇ ਹੋਏ ਕਿ ਮੈਂ ਇੰਨਾ ਹੀ ਕੰਮ ਕਰਾਂ ਕਿ ਮੈਂ ਪਰਮੇਸ਼ਰ ਦੇ ਵਚਨ ਨੂੰ, ਜੇਕਰ ਮੈਂ ਇਹ ਇੰਟਰਨੈਟ ਦਾ ਇਸਤੇਮਾਲ ਕਰ ਰਿਹਾ, YouTube ਚਲਾ ਰਿਹਾ, Instagram ਚਲਾ ਰਿਹਾ, Facebook ਚਲਾ ਰਿਹਾ, ਮੈਂ ਇਹਨਾਂ ਦੇ ਮਾਧਿਅਮ ਰਾਹੀਂ ਪਰਮੇਸ਼ਰ ਦਾ ਵਚਨ ਫੈਲਾ ਸਕਦਾ। ਇਸ ਵਚਨ ਨੂੰ ਤੁਸੀਂ ਸੁਣ ਕੇ ਦੂਜਿਆਂ ਤੱਕ ਸ਼ੇਅਰ ਕਰ ਸਕਦੇ ਹੋ, ਖੁਦ ਵੀ ਤੁਸੀਂ ਆਸ਼ੀਸ਼ਿਤ ਹੋਵੋਗੇ ਔਰ ਉਹਦਾ ਪ੍ਰਤੀਫਲ, ਜੇਕਰ ਉਹ ਰੂਹ ਬਚਾਈ ਜਾਵੇਗੀ ਤਾਂ ਉਹਦਾ ਪ੍ਰਤੀਫਲ ਪਰਮੇਸ਼ਰ ਤੁਹਾਨੂੰ ਵੀ ਦੇਵੇਗਾ। ਵਚਨ ਜਿਹਨੇ ਪ੍ਰਚਾਰ ਕਰ ਰਿਹਾ ਹੋਵੇਗਾ, ਚਾਹੇ ਜਿਹਦੇ ਵਚਨ ਦੇ ਦੁਆਰਾ, ਪਰਮੇਸ਼ਰ ਦਾ ਹੀ ਵਚਨ ਹੈ, ਪਰ ਜਿਹਦੇ ਦੁਆਰਾ ਪਰਮੇਸ਼ਰ ਵਚਨ ਨੂੰ ਬੋਲ ਰਿਹਾ ਹੈ, ਉਹਦੇ ਦੁਆਰਾ ਉਹਨੂੰ ਵੀ ਆਸ਼ੀਸ਼ਿਤ ਪਰਮੇਸ਼ਰ ਕਰੇਗਾ ਔਰ ਤੁਸੀਂ ਵੀ ਜਿਨ੍ਹਾਂ ਨੇ ਉਸ ਵਚਨ ਨੂੰ ਸ਼ੇਅਰ ਕੀਤਾ ਹੈ ਉਹ ਵੀ ਆਸ਼ੀਸ਼ਿਤ ਹੋਵੋਗੇ। ਤੁਸੀਂ ਇੰਨਾ ਕੰਮ ਕਰਕੇ ਆਪਣੀ ਜਵਾਨੀ ਨੂੰ ਪਰਮੇਸ਼ਰ ਦੇ ਲੇਖੇ ਲਾ ਸਕਦੇ ਹੋ। ਇਹ ਕੋਈ ਔਖਾ ਕੰਮ ਨਹੀਂ ਹੈ, ਜਸਟ ਸ਼ੇਅਰ ਕਰਨਾ ਦੂਜਿਆਂ ਨੂੰ। ਆਪਣੇ WhatsApp ਦੇ ਸਟੇਟਸ ਲਗਾ ਸਕਦੇ ਹੋ ਤੁਸੀਂ, ਆਪਣੇ ਯਾਰਾਂ ਦੋਸਤਾਂ ਨੂੰ ਇਹ ਸੈਂਡ ਕਰ ਸਕਦੇ ਹੋ, ਉਹ ਅੱਗੇ ਸੈਂਡ ਕਰ ਸਕਣ ਤਾਂ ਜੋ ਪਰਮੇਸ਼ਰ ਦਾ ਵਚਨ ਫੈਲੇ ਔਰ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਮਿਲੇ। ਤੁਸੀਂ ਨਹੀਂ ਜਾਣਦੇ, ਮੈਂ ਸੱਚ ਕਹਿ ਰਿਹਾ, ਆਤਮਾ ਦੇ ਭੇਤਾਂ ਨੂੰ ਨਹੀਂ ਜਾਣਦੇ, ਪਰ ਤੁਸੀਂ ਜਾਣੋਗੇ, ਜਲਦੀ ਜਾਣੋਗੇ ਜਦੋਂ ਤੁਸੀਂ ਪਰਮੇਸ਼ਰ ਦੇ ਕੰਮ ਨੂੰ ਕਰੋਗੇ। ਕਲਾਮ 'ਚ ਲਿਖਿਆ, ਪਹਿਲਾਂ ਮੇਰੇ ਧਰਮ ਤੇ ਰਾਜ ਦੀ ਖੋਜ ਕਰ, ਦੁਨੀਆ ਦੀਆਂ ਚੀਜ਼ਾਂ ਤੇਰੇ ਪਿੱਛੇ ਪੈ ਕੇ ਤੈਨੂੰ ਮਿਲਣਗੀਆਂ। ਖੋਜ ਇਹੀ ਹੈ ਕਿ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਫੈਲਾਓਗੇ, ਪ੍ਰਭੂ ਦੀ ਬਾਣੀ ਨੂੰ ਪੜ੍ਹੋਗੇ ਔਰ ਸੱਚਾਈ ਨੂੰ ਜਾਣੋਗੇ ਤਾਂ ਤੁਸੀਂ ਆਜ਼ਾਦੀ ਨੂੰ ਪਾਓਗੇ, ਛੁਟਕਾਰੇ ਨੂੰ ਪਾਓਗੇ। ਔਰ ਦੁਨੀਆ ਦੀ ਵਸਤੂਆਂ ਜਿਨ੍ਹਾਂ ਨੂੰ ਪਰਮੇਸ਼ਰ ਨੂੰ ਪਿੱਛੇ ਕਰਕੇ ਤੇ ਦੁਨੀਆ ਦੀ ਵਸਤੂਆਂ ਦੇ ਪਿੱਛੇ ਭੱਜ ਰਹੇ ਹੋ, ਪਰਮੇਸ਼ਰ ਕਹਿ ਰਿਹਾ ਫਿਰ ਇਦਾਂ ਨਹੀਂ ਹੋਏਗਾ, ਬਲਕਿ ਤੁਸੀਂ ਖੁਦ ਪਰਮੇਸ਼ਰ ਦੇ ਕੰਮ ਨੂੰ ਪਹਿਲ ਦਿਓਗੇ ਤਾਂ ਦੁਨੀਆ ਦੀਆਂ ਵਸਤੂਆਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਇਸ ਲਈ ਜਿੰਨੀਆਂ ਵੀ ਅਪਡੇਟ ਵੀਡੀਓਸ ਆ ਰਹੀਆਂ, ਪ੍ਰੀਚਿੰਗ ਦੀ ਵੀਡੀਓ ਆ ਰਹੀਆਂ, ਪ੍ਰੇਅਰ ਆ ਰਹੀ ਆ, ਜਿਵੇਂ ਜਿਵੇਂ ਅਪਡੇਟ ਮੈਂ ਕਰ ਰਿਹਾ, ਕਿਉਂਕਿ ਮੈਂ ਐਵਰੀਡੇ ਚਰਚ ਲਗਾ ਰਿਹਾ, ਡੇਲੀ ਮੀਟਿੰਗ ਕਰ ਰਿਹਾ, ਉਹਦੀਆਂ ਵੀਡੀਓ ਜ਼ਰੂਰ ਤੁਹਾਨੂੰ ਆਉਣਗੀਆਂ। ਔਰ ਮੇਰਾ ਵਿਸ਼ਵਾਸ ਹੈ ਤੁਹਾਡੀ ਦੁਆਰਾ ਕੀਤਾ ਹੋਇਆ ਸੈਂਡ, ਇਹ ਸ਼ੇਅਰ ਕੀਤੀ ਹੋਈ ਵੀਡੀਓ ਬਹੁਤਿਆਂ ਦੇ ਜ਼ਿੰਦਗੀਆਂ ਨੂੰ ਬਚਾਵੇਗੀ, ਬਹੁਤਿਆਂ ਨੂੰ ਆਸ਼ੀਸ਼ਿਤ ਕਰੇਗੀ। ਔਰ ਮੇਰਾ ਵਿਸ਼ਵਾਸ ਹੈ ਇਹ ਨੌਜਵਾਨੀ ਦਾ ਸਮਾਂ ਕਲਾਮ 'ਚ ਲਿਖਿਆ ਹੈ, ਯੋਏਲ ਨਬੀ ਦੀ ਪੁਸਤਕ ਹੈ, ਦੋ ਅਧਿਆਇ ਉਹਦੀ ਅਠਾਈ ਚ ਲਿਖਿਆ, ਇਸ ਲਈ ਅੰਤਿਮ ਸਮੇਂ ਮੈਂ ਆਪਣਾ ਆਤਮਾ, ਪਰਮੇਸ਼ਰ ਕਹਿ ਰਿਹਾ, ਮੈਂ ਆਪਣਾ ਆਤਮਾ ਹਰ ਇੱਕ ਪ੍ਰਾਣੀ ਤੇ ਉਡੇਲਾਂਗਾ। ਤੁਹਾਡੇ ਧੀਆਂ ਪੁੱਤਰ ਅਗੰਮ ਆਖਣਗੇ, ਬਜ਼ੁਰਗ ਸੁਪਨ ਦੇਖਣਗੇ, ਨੌਜਵਾਨ ਦਰਸ਼ਨ ਦੇਖਣਗੇ। ਉਹਨਾਂ ਦਿਨਾਂ ਮੈਂ ਆਪਣਾ ਆਤਮਾ ਆਪਣੇ ਦਾਸ ਔਰ ਦਾਸੀਆਂ ਤੇ ਵਹਾਵਾਂਗਾ ਔਰ ਉਹ ਭਵਿੱਖਬਾਣੀਆਂ ਕਰਨਗੇ। ਕਲੀਸਿਆ, ਇਹ ਸਮਾਂ ਪਹੁੰਚਿਆ ਹੈ ਕਿ ਅਸੀਂ ਨੌਜਵਾਨਾਂ ਨੂੰ ਬਚਾਈਏ। ਔਰ ਜਿੰਨੇ ਵੀ ਸੁਣ ਰਹੇ ਨੇ, ਤੁਸੀਂ ਸਾਰੇ ਪਰਮੇਸ਼ਰ ਦੇ ਚੁਣੇ ਗਏ ਹੋ, ਕੋਈ ਰਿਜੈਕਟ ਨਹੀਂ ਹੈ ਤੁਹਾਡੇ ਚੋਂ। ਮੈਂ ਖੁਦਾ ਦਾ ਦਾਸ ਹੋਣ ਦੇ ਨਾਤੇ ਕਹਿ ਰਿਹਾ, ਮੈਂ ਰਿਜੈਕਟ ਸੀ, ਦੁਨੀਆ ਵੱਲੋਂ ਰਿਜੈਕਟ ਸੀ, ਪਰ ਪ੍ਰਭੂ ਨੇ ਮੈਨੂੰ ਛੂਇਆ, ਪ੍ਰਭੂ ਨੇ ਮੈਨੂੰ ਛੁਟਕਾਰਾ ਦਿੱਤਾ ਔਰ ਮੈਂ ਬਚਾਇਆ ਗਿਆ। ਅੱਜ ਮੈਂ ਤੁਹਾਡੇ ਵਿੱਚ ਪ੍ਰਚਾਰ ਕਰ ਰਿਹਾ। ਮੈਂ ਪਾਪ 'ਚ ਸੀ, ਗੁਨਾਹ 'ਚ ਸੀ, ਦੁੱਖਾਂ 'ਚ ਸੀ, ਪਰੇਸ਼ਾਨੀਆਂ ਦੇ ਵਿੱਚ ਸੀ, ਖੁਦਾ ਨੇ ਮੈਨੂੰ ਕੱਢਿਆ। ਮੇਰਾ ਵਿਸ਼ਵਾਸ ਹੈ ਤੁਸੀਂ ਆਨੰਦਿਤ ਹੋਵੋਗੇ। ਬਸ ਇਹਨਾਂ ਮਿਹਨਤ ਦੇ ਵਿੱਚ ਨਾ ਜਾਓ, ਦੁਨੀਆਦਾਰੀ ਦੀ ਮਿਹਨਤ ਦੇ ਵਿੱਚ ਨਾ ਜਾਓ, ਬਲਕਿ ਥੋੜ੍ਹੀ ਜਿਹੀ ਮਿਹਨਤ ਮਸੀਹ ਦੇ ਵਿੱਚ ਵੀ ਕਰੋ, ਕਿਉਂਕਿ ਦੁਨੀਆਦਾਰੀ ਦੀ ਮਿਹਨਤ ਫੇਲ ਹੋ ਸਕਦੀ ਹੈ, ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੀ ਵਿਅਰਥ ਨਾ ਹੋਵੇਗੀ। ਆਮੀਨ, ਹਾਲੇਲੂਇਆ। ਔਰ ਜਿੰਨੇ ਮੇਰੇ ਭੈਣ ਭਰਾ ਮੈਨੂੰ ਦੇਖ ਰਹੇ, ਸੁਣ ਰਹੇ ਨੇ, ਮੈਂ ਇੱਕ ਗੁੱਡ ਨਿਊਜ਼ ਤੁਹਾਨੂੰ ਦੇਣਾ ਚਾਹੁੰਦਾ ਕਿ ਅੱਜ ਤੋਂ ਦੋ ਹਜ਼ਾਰ ਪੱਚੀ ਸਾਲ ਪਹਿਲੇ ਤੁਹਾਡੇ ਲਈ ਇੱਕ ਪਰਮੇਸ਼ਰ ਖੁਦਾ ਜੀਵਿਤ ਪਿਤਾ ਸਵਰਗ ਨੂੰ ਛੱਡ ਕੇ ਇਸ ਧਰਤੀ ਤੇ ਆਇਆ ਔਰ ਉਹ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਾ। ਉਹਨੇ ਤੁਹਾਡੀ ਔਰ ਮੇਰੀ ਖਾਤਰ ਆਪਣੀ ਪਿੱਠ ਤੇ ਉਨਤਾਲੀ ਕੋਰੇ ਖਾਧੇ। ਉਹਦੇ ਮਾਰ ਖਾਣ ਦੇ ਦੁਆਰਾ ਅਸੀਂ ਛੁਡਾਏ ਗਏ ਹਾਂ। ਉਹਦੇ ਸਿਰ ਤੇ ਕੰਡਿਆਂ ਦਾ ਤਾਜ ਪਹਿਨਾਏ ਜਾਣ ਦੇ ਦੁਆਰਾ ਅਸੀਂ ਹਰ ਇੱਕ ਡਿਪਰੈਸ਼ਨ ਤੋਂ ਆਜ਼ਾਦ ਹੋਏ, ਪਾਪ ਤੋਂ ਆਜ਼ਾਦ ਹੋਏ ਔਰ ਉਹਦੇ ਕਰੂਸ ਤੇ ਚੜਾਏ ਜਾਣ ਦੇ ਦੁਆਰਾ ਅਸੀਂ ਛੁਟਕਾਰਾ ਪਾਇਆ ਹਰ ਇੱਕ ਬੰਧਨ ਤੋਂ, ਹਰ ਇੱਕ ਮੌਤ ਦੀ ਸਪਿਰਿਟ ਤੋਂ। ਇਸ ਲਈ ਜਿੰਨੇ ਵੀ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ, ਮੇਰਾ ਵਿਸ਼ਵਾਸ ਹੈ ਕਿ ਸ਼ਾਂਤੀ ਤੁਹਾਨੂੰ ਛੂਏਗੀ, ਪ੍ਰਭੂ ਦਾ ਆਤਮਾ ਆਨੰਦ ਵਿੱਚ ਲੈ ਕੇ ਜਾਵੇਗਾ। ਇੱਕ ਵੱਡਾ ਹੌਸਲਾ, ਜੇ ਟੁੱਟਿਆ ਹੋਇਆ ਹੌਸਲਾ ਤਾਂ ਨਵਾਂ ਹੌਸਲਾ ਤੁਸੀਂ ਪਾਓਗੇ, ਨਵੀਂ ਦਲੇਰੀ, ਨਵੀਂ ਸ਼ਾਂਤੀ ਨੂੰ ਪਾਓਗੇ। ਇਹ ਦੁਨੀਆ ਦੀ ਤਸੱਲੀ ਕੁਛ ਨਹੀਂ ਹੈ, ਪਰਮੇਸ਼ਰ ਦੀ ਤਸੱਲੀ, ਪਰਮੇਸ਼ਰ ਦੇ ਵਚਨ ਦੀ ਸ਼ਾਂਤੀ ਤੁਹਾਡੇ ਉੱਤੇ ਆਵੇਗੀ ਔਰ ਉਹ ਸਭ ਤੋਂ ਅਲੱਗ ਹੋਵੇਗੀ ਜੋ ਮੈਂ ਐਕਸਪੀਰੀਅੰਸ ਕਰ ਰਿਹਾ। ਇਸ ਲਈ ਪਰਮੇਸ਼ਰ ਦੇ ਪਿਆਰਿਓ, ਤੁਸੀਂ ਜਲਦੀ ਤੋਂ ਜਲਦੀ ਪਰਮੇਸ਼ਰ ਦੇ ਵਚਨ ਦੇ ਵੱਲ ਖਿੱਚਿਓ। ਮੈਂ ਤੁਹਾਡੇ ਨਾਲ ਖੜ੍ਹਾ, ਜਿੱਥੇ ਮੇਰੀ ਜ਼ਰੂਰਤ ਹੈ ਤੁਹਾਨੂੰ ਪ੍ਰੇਅਰ ਲਾਈਫ ਪ੍ਰੇਅਰ ਲਾਈਫ ਨੂੰ ਇਨਕਰੇਜ ਕਰਨ ਦੀ ਔਰ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਤੁਸੀਂ, ਮੇਰਾ ਨੰਬਰ ਸਕਰੀਨ ਤੇ ਆਵੇਗਾ ਔਰ ਮੇਰੇ ਆਈਡੀ ਤੇ ਮੈਂਸ਼ਨ ਵੀ ਹੈ। ਤੁਸੀਂ ਉਸ ਨੰਬਰ ਦੇ ਦੁਆਰਾ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹਨੇ ਪ੍ਰਭੂ 'ਚ ਵਧਣਾ ਚਾਹੁੰਦੇ ਤੁਸੀਂ ਉਹ ਵੀ ਕੰਟੈਕਟ ਕਰ ਸਕਦੇ ਹੋ। ਜਿਹਨੇ ਪਰਮੇਸ਼ਰ ਦੀ ਮਹਿਮਾ ਕਰਨਾ ਚਾਹੁੰਦੇ ਤੁਸੀਂ ਹਰ ਇੱਕ ਵਿਸ਼ੇ ਦੇ ਲਈ ਮੇਰੇ ਨਾਲ ਗੱਲ ਕਰ ਸਕਦੇ ਹੋ। ਜਿੱਥੋਂ ਤੱਕ ਵੀ ਪਰਮੇਸ਼ਰ ਦੇ ਆਤਮਾ ਮੇਰੀ ਅਗਵਾਈ ਕਰੇਗਾ, ਮੈਂ ਤੁਹਾਡੇ ਨਾਲ ਖੜਾ ਹਾਂ, ਤੁਹਾਡੀ ਮੈਂ ਅਗਵਾਈ ਕਰਾਂਗਾ। Hallelujah, hallelujah. ਇਸ ਲਈ ਸਾਰੇ ਹੀ ਭੈਣ ਭਰਾ ਨਿਰਾਸ਼ਾ ਦੇ ਵਿੱਚ ਨਾ ਰਹੋ। ਪ੍ਰਭੂ ਨੇ ਅੰਤ ਦੇ ਸਮੇਂ 'ਚ ਆਪਣੇ ਆਤਮਾ ਨੂੰ ਉਡੇਲ ਦਿੱਤਾ ਹੈ ਤੁਹਾਡੇ ਤੇ। ਸ਼ੈਤਾਨ ਬਸ ਤੁਹਾਨੂੰ ਨਜ਼ਰ ਨਹੀਂ ਆਉਣ ਦੇਣ ਕਿ ਪ੍ਰਭੂ ਦਾ ਆਤਮਾ ਤੁਹਾਡੇ ਕੋਲ ਹੀ ਹੈ।
ਇਸ ਲਈ ਬੇਨਤੀ ਹੈ ਮੇਰੀ ਸਾਰਿਆਂ ਦੇ ਅੱਗੇ, ਮੇਰੀ ਬੇਨਤੀ ਹੈ, ਕਿਉਂਕਿ ਤੁਸੀਂ ਖੁਦਾ ਦੇ ਲੋਕ ਹੋ, ਕਿਸੇ ਮਨੁੱਖ ਦੇ ਅੱਗੇ ਨਹੀਂ, ਪਰਮੇਸ਼ਰ ਦੇ ਧੀਆਂ ਔਰ ਪੁੱਤਰਾਂ ਅੱਗੇ ਮੈਂ ਕਹਿ ਰਿਹਾ, ਤੁਸੀਂ ਪਰਮੇਸ਼ਰ ਦੇ ਲੋਕ ਹੋ। ਤੁਸੀਂ ਤਿਆਗੇ ਨਹੀਂ ਗਏ, ਤੁਸੀਂ ਚੁਣੇ ਗਏ ਹੋ। ਲੋਕਾਂ ਨੇ ਤਿਆਗਿਆ ਹੋਵੇਗਾ ਤੁਹਾਨੂੰ, ਪਰਮੇਸ਼ਰ ਨੇ ਚੁਣ ਲਿਆ ਤੁਹਾਨੂੰ। ਇਸ ਲਈ ਆਓ ਸਭ ਮਿਲ ਕੇ ਪਰਮੇਸ਼ਰ ਦੀ ਮਹਿਮਾ ਕਰੀਏ। ਮੈਂ ਡੇਲੀ, ਐਵਰੀ ਡੇ, ਰੋਜ਼ ਨਾਈਟ ਨੂੰ ਚਰਚ ਲਗਾਉਣਾ ਵਾਂ ਆਪਣੇ ਪਿੰਡ ਵਿੱਚ, ਪਿੰਡ ਰੇਤਲਾ ਧਾਰੀਵਾਲ ਵਿੱਚ, ਔਰ ਪਰਮੇਸ਼ਰ ਦਾ ਆਤਮਾ ਛੂੰਹਦਾ ਹੈ। ਔਰ ਮੈਂ ਡੇਲੀ ਅਪਡੇਟ ਚਾ ਦੇਣਾ ਚਾਹੁੰਦਾ ਵਾਂ, ਹਰ ਇੱਕ ਵੀਡੀਓ ਨੂੰ ਸ਼ੇਅਰ ਕਰਨਾ ਚਾਹੁੰਦਾ, ਪਰ ਉਹ ਡੇਲੀ ਪ੍ਰੇਅਰ ਕਰਨੀ ਆ, ਡੇਲੀ ਵਚਨ ਕਰਨਾ ਔਰ ਸਭਨਾਂ ਨੂੰ ਮਿਲਣਾ, ਉਹ ਸਭ ਚੀਜ਼ਾਂ ਦੇ ਨਾਲ ਔਖਾ ਹੋ ਜਾਂਦਾ ਹੈ ਡੇਲੀ ਪੋਸਟ ਕਰਨੀ ਵੀਡੀਓ। ਪਰ ਮੈਂ ਕੋਸ਼ਿਸ਼ ਕਰਦਾ ਕਿ ਦੋ ਦਿਨ, ਤਿੰਨ ਦਿਨ ਬਾਅਦ ਕੋਈ ਨਾ ਕੋਈ ਅਪਡੇਟ ਮੈਂ ਦਿੰਦਾ ਰਵਾਂ ਔਰ ਪ੍ਰੀਚਿੰਗ ਦੀ ਵੀਡੀਓ ਸ਼ੇਅਰ ਕਰਾਂ, ਪ੍ਰਚਾਰ ਦੀ ਵੀਡੀਓ ਸ਼ੇਅਰ ਕਰਾਂ, ਟੀਚਿੰਗ ਦੀ ਵੀਡੀਓ ਸ਼ੇਅਰ ਕਰਾਂ। ਇਸ ਲਈ ਮੇਰੀ ਸਭਨਾਂ ਦੇ ਅੱਗੇ ਹੀ ਗੁਜ਼ਾਰਿਸ਼ ਹੈ ਕਿ ਤੁਸੀਂ ਨੌਜਵਾਨੀ ਦੇ ਸਮੇਂ ਨੂੰ ਵਿਅਰਥ ਨਾ ਜਾਣ ਦਿਓ। ਕਮ ਸੇ ਕਮ ਸ਼ੇਅਰ ਤੁਸੀਂ ਕਰਦੇ ਰਹੋ ਵੀਡੀਓ ਨੂੰ ਔਰ ਖੁਦ ਵੀ ਸੁਣੋ, ਆਪਣੇ ਪਰਿਵਾਰ ਦੇ ਵਿੱਚ ਇਹਨਾਂ ਵੀਡੀਓ ਨੂੰ ਸੁਣੋ ਔਰ ਤੁਸੀਂ ਵੱਡੀ ਸ਼ਾਂਤੀ, ਵੱਡੀ ਬਰਕਤ ਨੂੰ ਪਾਓਗੇ, ਵੱਡੀ ਦਲੇਰੀ ਤੁਹਾਡੀ ਜ਼ਿੰਦਗੀ 'ਚ ਆਵੇਗੀ। ਆਮੀਨ, ਹਾਲੇਲੂਇਆ, ਹਾਲੇਲੂਇਆ। ਔਰ ਇਹਨਾਂ ਜੋ ਵੀ ਚੈਨਲਾਂ ਤੇ ਮੇਰੀ ਵੀਡੀਓਜ਼ ਆਵੇਗੀ, ਉਹ ਪ੍ਰਾਰਥਨਾ ਵੀ ਉਹਨਾਂ ਦੇ ਵਿੱਚ ਹੋਵੇਗੀ। ਤੁਸੀਂ ਉਹਨਾਂ ਪ੍ਰਾਰਥਨਾ ਨੂੰ ਰਿਸੀਵ ਕਰਿਓ, ਉਹ ਪ੍ਰਾਰਥਨਾ ਤੁਹਾਡੇ ਪਰਿਵਾਰ ਦੇ ਛੁਟਕਾਰੇ ਦੇ ਲਈ ਹੋਵੇਗੀ। ਹਰ ਇੱਕ ਦੁਸ਼ਟ ਆਤਮਾ ਤੁਸੀਂ ਆਜ਼ਾਦੀ ਨੂੰ ਪਾਓਗੇ ਔਰ ਵੱਡੀ ਸ਼ਾਂਤੀ ਤੁਹਾਡੀ ਜ਼ਿੰਦਗੀਆਂ 'ਚ ਹੋਵੇਗੀ। ਆਮੀਨ, ਹਾਲੇਲੂਇਆ। ਇਸ ਲਈ ਸਾਰੇ ਹੀ ਨੌਜਵਾਨ ਭੈਣ ਭਰਾਵਾਂ ਦੇ ਅੱਗੇ ਮੇਰੀ ਗੁਜ਼ਾਰਿਸ਼ ਹੈ, ਤੁਸੀਂ ਥੱਕੇ ਨਹੀਂ ਹੋ। ਆਤਮਿਕ ਰੀਤੀ ਦੇ ਨਾਲ ਤੁਸੀਂ ਥਕਾਵਟ 'ਚ ਨਹੀਂ ਹੋ। ਦੁਨਿਆਵੀ ਥਕਾਵਟ 'ਚ ਹੋ ਸਕਦੇ ਹੋ, ਆਤਮਿਕ ਰੀਤੀ ਨਾਲ ਥਕਾਵਟ ਦੇ ਵਿੱਚ ਨਹੀਂ, ਕਿਉਂਕਿ ਪਰਮੇਸ਼ਰ ਦਾ ਆਤਮਾ ਥੱਕਦਾ ਨਹੀਂ ਹੈ ਭਈ। ਪ੍ਰਭੂ ਦਾ ਆਤਮਾ ਤੁਹਾਡੇ ਨਾਲ ਹੈ ਔਰ ਤੁਹਾਨੂੰ ਛੂ ਚੁੱਕਾ ਹੈ। ਇਸ ਵੀਡੀਓ ਦੇ ਮਾਧਿਅਮ ਦੇ ਦੁਆਰਾ ਹੀ ਤੁਹਾਨੂੰ ਖੁਦਾ ਦਾ ਆਤਮਾ ਛੂ ਚੁੱਕਾ ਹੈ। ਇਸ ਲਈ ਸਾਰੇ ਹੀ ਭੈਣ ਭਰਾ ਉੱਠ ਖੜੇ ਹੋਵੋ ਔਰ ਨਵੇਂ ਸਿਰੋਂ ਪਰਮੇਸ਼ਰ ਦੇ ਬਲ ਨੂੰ ਪ੍ਰਾਪਤ ਕਰੋ। ਪ੍ਰਭੂ ਦਾ ਆਤਮਾ ਤੁਹਾਨੂੰ ਇੱਕ ਨਵੀਂ ਸਮਰੱਥ ਦੇ ਦੁਆਰਾ ਆਪਣੇ ਅਦਭੁਤ ਕੰਮਾਂ ਦੇ ਲਈ ਇਸਤੇਮਾਲ ਕਰੇਗਾ। ਆਮੀਨ, ਹਾਲੇਲੂਇਆ, ਹਾਲੇਲੂਇਆ। ਔਰ ਮੇਰਾ ਵਿਸ਼ਵਾਸ ਇੱਕ ਵੱਡੀ ਸ਼ਾਂਤੀ ਤੁਹਾਡੀ ਜ਼ਿੰਦਗੀ 'ਚ ਆਵੇਗੀ ਔਰ ਨੌਜਵਾਨ ਉੱਠ ਖੜੇ ਹੋਣਗੇ ਔਰ ਪਰਮੇਸ਼ਰ ਦੀ ਮਹਿਮਾ ਕਰਨਗੇ। ਔਰ ਮੈਂ ਹਰਦਮ ਤੁਹਾਡੇ ਨਾਲ ਹਾਂ, ਮੇਰੀ ਪ੍ਰਾਰਥਨਾ ਤੁਹਾਡੇ ਨਾਲ ਹੈ ਔਰ ਮੈਂ ਬਿਲਕੁਲ ਤਿਆਰ ਬਰ ਤਿਆਰ ਹਾਂ ਪਰਮੇਸ਼ਰ ਦੇ ਕੰਮਾਂ ਦੇ ਲਈ। ਔਰ ਜਲਦ ਹੀ ਜੇਕਰ ਤੁਸੀਂ ਕੰਟੈਕਟ ਕਰਨਾ ਚਾਹੁੰਦੇ, ਜ਼ਰੂਰ ਮੇਰੇ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਮੈਂ ਪ੍ਰੇਅਰ ਕਰਾਂਗਾ ਤੁਹਾਡੇ ਲਈ, ਹਰ ਇੱਕ ਵਿਸ਼ੇ ਲਈ ਪ੍ਰੇਅਰ ਕਰਾਂਗਾ ਔਰ ਪਰਮੇਸ਼ਰ ਦਾ ਆਤਮਾ ਤੁਹਾਨੂੰ ਵੱਡੀ ਸ਼ਾਂਤੀ ਦੇਵੇਗਾ। ਆਮੀਨ, hallelujah. God bless you all. ਪਰਮੇਸ਼ਰ ਤੁਹਾਨੂੰ ਵੱਡੀ ਸ਼ਾਂਤੀ, ਵੱਡੀ ਦਲੇਰੀ ਦੇਵੇ। ਆਮੀਨ। ਸਾਰਿਆਂ ਨੂੰ ਜੈ ਮਸੀਹ ਦੀ।